ਬਹੁਤ ਬਹੁਤ ਧੰਨਵਾਦ ਹੈ ਵੀਰੀ ਢੈਪੀ ਵਾਲੇ ਦੇ, ਸਾਡੇ ਯੋਗੀ ਪੀਰ ਸਪੋਰਟਸ ਦੇ ਕਲੱਬ ਦੇ ਸਾਰੇ ਭਰਾਵਾਂ ਦੀ ਜਿਹੜੀ ਗੱਲ ਨੂੰ ਮੰਨ ਕੇ ਸਾਡੇ ਦਰਮਿਆਨ ਪੁੱਜੇ ਨੇ। ਤੇ ਮੈਂ ਬੇਨਤੀ ਵੀ ਕਰੂੰ, ਜੇ ਕੋਈ ਹੋਰ ਕਲੱਬ ਵਾਲਾ ਵੀ ਇਸ ਭਰਾ ਨੂੰ ਇਸ ਤਰ੍ਹਾਂ ਬੁਲਾਵੇ ਤੇ ਢੈਪੀ ਵਾਲੇ ਪਰਿਵਾਰ ਨੂੰ ਬੇਨਤੀ ਆ ਵੀ ਜ਼ਰੂਰ ਜਾਇਆ ਕਰਨ, ਕਿਉਂਕਿ ਖੇਡਾਂ ਦੇ ਵਿੱਚ ਹੀ ਇਹਦਾ ਹੌਸਲਾ ਵਧਣਾ ਹੈ, ਖੇਡਾਂ ਦੇ ਵਿੱਚ ਹੀ ਇਹ ਸਾਡੇ ਵੀਰ ਨੂੰ ਵੱਡੀਆਂ ਦੁਆਵਾਂ ਮਿਲਣੀਆਂ ਨੇ। ਇਹੀ ਗੱਲ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ। ਜਿਸ ਧਰਤੀ ਨੇ ਢੈਪੀ ਵਾਲੇ ਤਾਰੀ ਸਰਪੰਚ ਹੋਰੀਂ ਪੈਦਾ ਕੀਤੇ ਹੈ, ਜਿਸ ਧਰਤੀ ਨੇ ਮਾਤੇ ਹੋਰੀਂ ਪੈਦਾ ਕੀਤੇ ਹੈ, ਰੀਠੇ ਹੁਣਾਂ ਦੀਆਂ ਗੱਲਾਂ ਚੱਲੀਆਂ ਤੇ ਉਸ ਤੋਂ ਬਾਅਦ ਫਿਰ ਇਹ ਨੌਜਵਾਨ ਉੱਠਿਆ, ਚੜ੍ਹਦੀ ਵਰੇਸ਼, ਵੱਡੀਆਂ ਗੱਲਾਂ ਕੀਤੀਆਂ ਇਸ ਨੌਜਵਾਨ ਖਿਡਾਰੀ ਨੇ। ਉਹ ਦੁਨੀਆ ਦੇ ਵਿੱਚ ਬੱਲੇ ਬੱਲੇ ਕਰਵਾਉਣੀ ਸੀ। ਜੇਕਰ ਇੱਕ ਸਾਲ ਕਿਸੇ ਦੀ ਅੱਖ 'ਚ ਨਾ ਰੜਕਦਾ ਇਹ ਨੌਜਵਾਨ ਖਿਡਾਰੀ, ਤੇ ਇਹਨੇ ਕੈਨੇਡਾ ਦੀ ਧਰਤੀ ਤੇ ਵੀ ਵੱਡੀਆਂ ਕਬੱਡੀ ਦੀਆਂ ਮੱਲਾਂ ਮਾਰਨੀਆਂ ਸੀ। ਇਹ ਸਾਡੇ ਦਰਮਿਆਨ ਆ, ਹੁਣ ਮਾਨ ਸਨਮਾਨ ਕੀਤਾ ਜਾਊਗਾ। ਸਾਡੇ ਕਲੱਬ ਦੇ ਪ੍ਰਧਾਨ ਬਿੰਦਰੀ ਬਾਈ ਹੋਰੀਂ, ਬਾਈ ਪ੍ਰਗਟ ਹੋਰੀਂ, ਬਾਈ ਹਰਦੀਪ ਚਾਹਲ ਹੋਰੀਂ, ਮਾਹੀ ਵੀਰ, ਸਾਰੇ ਪ੍ਰਧਾਨ ਨੇ ਜਿੰਨੇ ਵੀ ਸਾਡੇ ਕਲੱਬ ਵਾਲੇ ਭਰਾ ਨੇ, ਉਹ ਇਸ ਭਰਾ ਦਾ ਮਾਨ ਸਨਮਾਨ ਕਰਨਗੇ। ਬਹੁਤ ਬਹੁਤ।
ਤੇ ਦਿਨ ਆਏ ਹੈ ਪਰ
ਹੈਲੋ।
ਅੱਜ ਦਾ ਦਿਨ ਸਾਡੇ ਨਗਰ ਦੇ ਲਈ ਬੜਾ ਭਾਗਾਂ ਵਾਲਾ ਹੈ, ਜਿੱਥੇ
ਹੈਲੋ, ਅਸੀਂ ਸਾਰੇ ਕਲੱਬ ਵਾਲਿਆਂ ਨੇ ਇਹ ਇੱਕ ਛੋਟਾ ਜਿਹਾ ਯੋਗਦਾਨ ਕੀਤਾ। ਸੱਟ ਲੱਗਣ ਦੇ ਬਾਵਜੂਦ ਇਹ ਵੀਰੇ ਨੂੰ ਇੱਕ ਅਸੀਂ ਵੈਸੇ ਵੀ ਸਨਮਾਨ ਕਰਨਾ ਸੀ। ਜੇ ਝੋਟਾ ਪੁੱਤ ਮੰਜੇ ਤੇ ਨਾ ਪੈਂਦਾ, ਇਹੋ ਜਿਹੇ ਕਈ ਕੱਪ ਜਿੱਤਦਾ, ਕਈ।
USA, patty Prince USA ਵੱਲੋਂ 10,000 ਤੇ ਬਾਈ 32,000 ਦੀ ਰਾਸ਼ੀ ਮੇਰਾ ਖਿਆਲ ਬਣ ਗਈ ਹੈ। ਤੇ ਸਾਡੇ ਵੀਰੀ ਢੈਪੀ ਵਾਲੇ ਦੇ ਫਾਦਰ ਸਾਹਿਬ ਦਾ ਤੇ ਨਾਲ ਵੀਰੀ ਵੀ। ਜਿਸ ਧਰਤੀ ਨੇ, ਢੈਪੀ ਦੀ ਧਰਤੀ ਨੇ ਵੱਡੇ ਵੱਡੇ ਕਬੱਡੀ।